ਕਲਾਨੌਰ ਨਜ਼ਦੀਕ ਕੌਮਾਂਤਰੀ ਤਾਰ ਤੋਂ ਪਾਰ ਹੋਏ ਬਲਾਸਟ, BSF ਦਾ ਜਵਾਨ ਹੋਇਆ ਜ਼ਖਮੀ। ਪੁਲਿਸ ਅਧਿਕਾਰੀ ਅਤੇ BSF ਦੇ ਉੱਚ ਅਧਿਕਾਰੀਆਂ ਵੱਲੋਂ ਜਾਂਚ ਸ਼ੁਰੂ। ਕਲਾਨੌਰ ਨਜ਼ਦੀਕ ਕੌਮਾਂਤਰੀ ਕੰਡਿਆਲੀ ਤਾਰ ਤੋਂ ਪਾਰ ਹੋਏ ਬਲਾਸਟ 'ਚ BSF ਦਾ ਜਵਾਨ ਜ਼ਖਮੀ ਹੋਣ ਦਾ ਸਮਾਚਾਰ ਹੈ। ਇਸ ਸੰਬੰਧੀ ਇਕੱਤਰ ਜਾਣਕਾਰੀ ਅਨੁਸਾਰ BSF ਦੇ ਸੈਕਟਰ ਗੁਰਦਾਸਪੁਰ ਅਧੀਨ ਆਉਂਦੀ ਬੀਓਪੀ ਚੌਂਤਰਾ ਚੌਂਕੀ ਤੇ ਤੈਨਾਤ BSF ਦਾ ਜਵਾਨ ਕੰਡਿਆਲੀ ਤਾਰ ਤੋਂ ਪਾਰ ਡਿਊਟੀ ਦੌਰਾਨ ਬਲਾਸਟ 'ਚ ਜ਼ਖਮੀ ਹੋਇਆ ਹੈ। ਜਾਣਕਾਰੀ ਅਨੁਸਾਰ ਮੰਗਲਵਾਰ ਦੀ ਰਾਤ ਨੂੰ BSF ਦੀ ਚੌਂਤਰਾ ਬੀਓਪੀ ਦੇ ਜਵਾਨ ਜੋ ਕਿ ਕੰਡਿਆਲੀ ਤਾਰ ਤੋਂ ਪਾਰ ਡਿਊਟੀ ਕਰ ਰਿਹਾ ਸੀ ਅਤੇ ਇਸ ਦੌਰਾਨ ਉਸ ਦਾ ਪੈਰ ਫੱਟੜ ਹੋਇਆ ਹੈ। ਇਸ ਘਟਨਾ ਦੀ ਖਬਰ ਸੁਣਦਿਆਂ ਹੀ BSF ਦੇ ਉੱਚ ਅਧਿਕਾਰੀਆਂ ਅਤੇ ਹੋਰ ਪੁਲਿਸ ਕਰਮਚਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਜ਼ਖਮੀ ਜਵਾਨ ਦਾ ਇਲਾਜ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰ ਕਰਵਾਇਆ ਜਾ ਰਿਹਾ ਹੈ।